ਸੁਸ਼ੀਲ ਜੀ, ਪਹਿਲੋਂ ਤੁਹਾਡੇ ਨਾਲ ਹੀ ਗੱਲ ਕਰਦੇ ਹਾਂ। ਸਭ ਤੋਂ ਵੱਡੇ ਘਰ 'ਚ ਬੈਠੇ ਜੇ, ਜਿੱਥੇ ਮੁੱਖ ਮੰਤਰੀ ਬੈਠਦਾ, ਜਿੱਥੇ ਮੁੱਖ ਸਕੱਤਰ ਬੈਠਦਾ, ਜਿੱਥੇ ਸਾਰੇ ਮੰਤਰੀ ਬੈਠਦੇ ਨੇ, ਜਿੱਥੇ ਪ੍ਰਮੁੱਖ ਸਕੱਤਰ ਵਿੱਤ ਬੈਠਦਾ, ਜਿਹਦੀ ਥੈਲੀ 'ਚੋਂ ਪੈਸੇ ਨਿਕਲਣੇ ਨੇ ਤੇ ਮੁਲਾਜ਼ਮਾਂ ਨੂੰ ਮਿਲਣੇ ਆ। ਕੀ ਹਾਲ ਹੈ ਮੁਲਾਜ਼ਮਾਂ ਦਾ?
ਮੁਲਾਜ਼ਮਾਂ ਦਾ ਤਲੋਚੀ, ਸਭ ਤੋਂ ਪਹਿਲਾਂ ਤਾਂ ਮੈਂ ਆਪ ਜੀ ਦੇ ਚੈਨਲ Chandigarh Dinbhar ਦਾ ਤੇ ਆਪ ਜੀ ਦਾ ਤਹਿ ਦਿਲੋਂ ਧੰਨਵਾਦੀ ਹਾਂ। ਮੁਲਾਜ਼ਮਾਂ ਦੇ ਮਸਲੇ ਤੁਸੀਂ ਹਰ ਵਾਰ ਚੱਕਦੇ ਹੋ।
ਜੀ।
ਹੁਣ ਜੇ ਗੱਲ ਕਰੀਏ ਆਪਾਂ ਸਰਕਾਰ ਦੀ, ਤਾਂ ਜਿਹੜੀਆਂ ਪਿਛਲੀਆਂ ਸਰਕਾਰਾਂ ਰਹੀਆਂ ਸੀ, ਉਹ ਕੁਛ ਨਾ ਕੁਛ ਬੁਲਾ ਕੇ ਮੀਟਿੰਗ ਕਰਕੇ ਸਮੇਂ-ਸਮੇਂ ਤੇ ਕੱਢਦੀਆਂ ਸੀ, ਕੁਛ ਨਾ ਕੁਛ ਦੇ ਦਿੰਦੀਆਂ ਸੀਗੀਆਂ।
ਤੁਸੀਂ ਨਾਅਰੇ ਤੇ ਬਾਦਲ ਕੈਪਟਨ ਸਰਕਾਰ ਵਿਰੁੱਧ ਵੀ ਬਹੁਤ ਲਾਏ ਆ, ਪਰ ਤੁਹਾਨੂੰ ਹੁਣ ਉਹ ਯਾਦ ਆਉਣ ਲੱਗ ਪਈਆਂ ਸਰਕਾਰਾਂ।
ਹੁਣ ਉਹੀ ਗੱਲ ਹੋ ਗਈ, ਕਹਿੰਦੇ ਨਵੇਂ ਰੱਬ ਨਾਲੋਂ ਪੁਰਾਣਾ ਭੂਤ ਚੰਗਾ ਸੀ।
ਹੂੰ
ਇਹ ਜਿਹੜਾ ਨਵਾਂ ਰੱਬ ਸਾਡੇ ਸਾਨੂੰ ਅਸੀਂ ਚੁਣਿਆ ਇਹਨਾਂ ਨੂੰ, ਇਹ ਸਾਡੇ ਲਈ ਮਾਫਕ ਨਹੀਂ ਆ ਮੁਲਾਜ਼ਮਾਂ ਲਈ, ਕਿਉਂਕਿ ਇਹ ਕੋਈ ਮੀਟਿੰਗ ਹੀ ਨਹੀਂ,
ਹੂੰ ਜਿਹੜੀ ਤੁਸੀਂ ਫੁੱਲਾਂ ਦੀ ਉਹ ਵਰਸ਼ਾ ਕੀਤੀ ਸੀ, ਬਰਸਾਤ ਕੀਤੀ ਸੀ, ਤੁਹਾਡਾ ਮਤਲਬ ਵੀ ਉਹਦਾ ਕੋਈ ਫਾਇਦਾ ਨਹੀਂ ਹੋਇਆ?
ਉਹਦਾ ਕੋਈ ਫਾਇਦਾ ਨਹੀਂ ਹੋਇਆ, ਉਹਦੇ ਕੋਈ ਮੁੱਲ ਨਹੀਂ ਪਾਇਆ ਇਹਨਾਂ ਨੇ, ਕਿਉਂਕਿ ਮੁਲਾਜ਼ਮਾਂ ਨੇ ਹੀ ਸਰਕਾਰ ਬਣਾਈ ਹੈ। ਇਸ ਕਰਕੇ ਬਣਾਈ ਸੀ ਸਰਕਾਰ, ਜਿਹੜੇ ਜਦ ਓਪੋਜੀਸ਼ਨ ਚ ਹੁੰਦੇ ਸੀ, ਇਹਨਾਂ ਨੇ ਸਾਡੇ ਨਾਲ ਬਹੁਤ ਵਾਅਦੇ ਕਰੇ ਹਰ ਇੱਕ ਤਰੀਕੇ ਨਾਲ, ਜਿਵੇਂ ਪੈਨਸ਼ਨਾਂ ਨੂੰ ਦੋ ਪੁਆਇੰਟ ਪੰਜ ਨੌਂ ਦੇਵਾਂਗੇ ਜੀ ਅਸੀਂ, ਉਹ ਤੋਂ ਬਾਅਦ ਜਿਹੜਾ ਮੁਲਾਜ਼ਮਾਂ ਵਾਸਤੇ ਏਰੀਅਰ ਦਾ, ਪੁਰਾਣੀ ਪੈਨਸ਼ਨ ਦਾ, ਸਾਰੇ ਕਈ ਵਾਅਦੇ ਕੀਤੇ ਸੀ।
ਹੂੰ ਹੂੰ
ਜਿਹੜੀ ਤਨਖਾਹ ਮਿਲਦੀ ਹੈ, ਉੱਕੀ ਪੁੱਕੀ ਤਨਖਾਹ ਮਿਲਦੀ ਹੈ ਪਰ ਕਾਲ ਸਮੇਂ ਦੌਰਾਨ, ਪਰ ਕਾਲ ਸਮਾਂ ਘਟਾਵਾਂਗੇ, ਕੱਚੇ ਮੁਲਾਜ਼ਮ ਪੱਕੇ ਕਰਾਂਗੇ, ਹਰ ਇੱਕ ਤਰ੍ਹਾਂ ਦੀ ਮੰਗ ਇਹ ਹਰਪਾਲ ਸਿੰਘ ਚੀਮਾ ਜੀ ਖੁਦ ਆ ਕੇ ਸਾਡੇ ਵਿੱਚ ਐਜੀਟੇਸ਼ਨਾਂ 'ਚ ਬੈਠ ਕੇ ਮੰਨ ਕੇ ਗਏ ਸੀ ਕਿ ਅਸੀਂ ਕਰਕੇ ਦੇਵਾਂਗੇ।
ਤੁਹਾਡੀਆਂ ਰੈਲੀਆਂ ਨੂੰ ਸੰਬੋਧਨ ਕਰਦੇ ਰਹੇ
ਹਾਂਜੀ, ਸੰਬੋਧਨ ਮੈਂ ਇੱਥੇ ਦੱਸਣਾ ਚਾਹੁੰਦਾ, ਇੱਕ ਵਾਰ ਆਪਣੇ ਅਸੀਂ ਇਹਨਾਂ ਨੂੰ ਮਿਲਣ ਵਾਸਤੇ ਗਏ, ਜਿਵੇਂ ਓਪੋਜੀਸ਼ਨ ਵਾਲੇ ਬੁਲਾਉਂਦੇ ਆ ਮੁਲਾਜ਼ਮਾਂ ਨੂੰ ਕਿ ਮੰਗਾਂ ਬਾਰੇ ਦੱਸੋ। ਉਸ ਟਾਈਮ ਸਾਡੇ ਸਪੀਕਰ ਸਾਹਿਬ ਸੀਗੇ ਜਿਹੜੇ, ਉਹਨਾਂ ਨੇ ਖੁਦ ਇਹ ਗੱਲ ਕਹੀ, ਮੈਂ ਵੀ ਉੱਥੇ ਸੀਗਾ।
ਸਿੰਘ ਸੰਧਵਾਂ ਜੀ।
ਹਾਂਜੀ, ਸੰਧਵਾਂ ਜੀ ਨੇ ਗੱਲ ਕਹੀ ਕਿ ਇੱਕ ਵਾਰ ਸਾਡੀ ਸਰਕਾਰ ਲੈ ਦਿਓ, ਅਸੀਂ ਖਜ਼ਾਨੇ ਦਾ ਮੂੰਹ ਖੋਲ ਦਾਂਗੇ ਮੁਲਾਜ਼ਮਾਂ ਵਾਸਤੇ।
ਓਕੇ।
ਤੇ ਅੱਜ ਮੇਰੇ ਖਿਆਲ ਸੰਧਵਾਂ ਸਾਹਿਬ ਵੀ ਪਤਾ ਨਹੀਂ ਕਿੱਥੇ ਆ, ਆਪਣੇ ਵਾਅਦੇ ਭੁੱਲ ਗਏ।
ਇਹ ਸੰਧਵਾਂ ਸਾਹਿਬ ਤੇ ਮਾਨਯੋਗ ਸਪੀਕਰ ਨੇ, ਕਾਇਮ ਨੇ ਅੱਜ ਵੀ।
ਨਹੀਂ, ਸਪੀਕਰ ਸਾਹਿਬ ਤਾਂ ਹੈਗੇ, ਪਰ ਉਹ ਮੁਲਾਜ਼ਮਾਂ ਦੀ ਮੰਗ ਗੱਲ ਨਹੀਂ ਨਾ ਕੋਈ ਕਰਦੇ ਉਹਨਾਂ ਨੂੰ।
ਉਹਨਾਂ ਨੂੰ ਕਦੀ ਮਿਲੇ ਵੀ ਉਹ ਬਜਟ ਦਾ ਮੂੰਹ ਮਾ ਖੋਲਦੇ ਹੋਣ ਤੇ ਬਹੁਤ ਟਾਈਮ ਹੋ ਗਿਆ।
ਬਿਲਕੁਲ ਜੀ, ਉਹ ਮਿਲਣ ਦਾ ਸਮਾਂ ਦਿੰਦੇ ਨਹੀਂ ਜੀ, ਉਹ ਕਹਿੰਦੇ ਬਸ ਹੁਣ ਲਾਈਨ ਹੀ ਉਹਨਾਂ ਦੀ ਅੱਡ ਹੋ ਗਈ, ਉਹ ਸਾਡੇ ਨਾਲ ਕੋਈ ਵਾਰਤਾ ਨਹੀਂ ਕਰਦੇ। ਪਹਿਲਾਂ ਸਾਡੇ ਕੋਲ ਆ ਕੇ ਚਾਹ ਵੀ ਪੀਂਦੇ ਸੀ ਬੈਠ ਕੇ ਸੰਧਵਾਂ ਸਾਹਿਬ ਨੇ, ਇਹਨਾਂ ਦੇ ਜਿਹੜੇ ਪਹਿਲਾਂ ਐਮ ਐਲ ਏ ਚੁਣੇ ਸੀ ਪਿਛਲੀ ਵਾਰ ਦੇ, ਤੇ ਉਹ ਸਾਡੇ ਕੋਲ ਆ ਕੇ ਮੀਤ ਹੇਅਰ ਜੀ ਹੋ ਗਏ, ਹੋਰ ਮਾਨਸਾ ਵਾਲੇ ਮਾਸਟਰ ਜੀ ਹੋ ਗਏ, ਹੈੱਡ ਮਾਸਟਰ ਜੀ ਸਾਡੇ, ਤੇ ਰੋਪੜ ਵਾਲੇ, ਇਹ ਸਾਡੇ ਨਾਲ ਕਮਿਟਮੈਂਟ ਕਰਕੇ ਗਏ, ਇੱਕ ਵਾਰ ਸਾਡੀ ਸਰਕਾਰ ਲਿਆ ਦਿਓ।
ਸੰਧਵਾਂ ਸਾਹਿਬ। ਮੈਂ ਦੇਖਿਆ ਸੈਕਟਰੀਏਟ ਦੀਆਂ ਬੂਹਾਂ ਅੱਗੇ ਜਦੋਂ ਤੁਸੀਂ ਰੈਲੀਆਂ ਕਰਦੇ ਸੀ ਤੇ ਮੋਸਟਲੀ ਇਹ ਐਮਐਲਏ ਬਤੌਰ ਐਮਐਲਏ ਉੱਥੇ ਖੜੇ ਹੁੰਦੇ ਸੀ ਤੁਹਾਨੂੰ ਸੰਬੋਧਨ ਕਰ।
ਖੜੇ ਹੁੰਦੇ ਸੀ। ਜਦ ਅਸੀਂ ਵਿਧਾਨ ਸਭਾ ਪੰਜਾਬ ਸਿਵਲ ਸੈਕਟਰੀ ਜਦ ਵਿਧਾਨ ਸਭਾ ਘੇਰੀ ਹੈ, ਹਜੂਮ ਦਾ ਹਜੂਮ ਉੱਥੇ ਗਿਆ, ਪਰ ਉਹ ਵੀਡੀਓ ਕਿਸੇ ਚੈਨਲ ਤੇ ਪਿਛਲੀ ਸਰਕਾਰ ਨੇ ਚੱਲਣ ਨਹੀਂ ਦਿੱਤੀ।
ਹੂੰ ਹੂੰ ਹੂੰ
ਉਸ ਟਾਈਮ ਜਿਹੜੇ ਓਪੋਜੀਸ਼ਨ 'ਚ ਬੈਠੇ ਸੀਗੇ ਆਮ ਆਦਮੀ ਪਾਰਟੀ ਵਾਲੇ, ਇਹਨਾਂ ਨੇ ਸਾਨੂੰ ਕਿਹਾ ਵੀ ਸਾਨੂੰ ਸਟੇਜ ਦਿਓ ਤੁਸੀਂ, ਅਸੀਂ ਆ ਕੇ ਤੁਹਾਡੇ ਨਾਲ ਖੜੇ ਹਾਂ, ਅਸੀਂ ਤੁਹਾਡੇ ਹੱਕ 'ਚ ਗੱਲ ਕਰਾਂਗੇ।
ਹੂੰ।
ਪਰ ਅਸੀਂ ਸਟੇਜ ਸਾਂਝੀ ਨਹੀਂ ਕੀਤੀ, ਕਿਉਂਕਿ ਅਸੀਂ ਕਿਹਾ ਪੋਲੀਟੀਕਲ ਸਟੇਜ ਨਹੀਂ ਹੈ, ਇਹ ਸਾਡੀ ਮੁਲਾਜ਼ਮਾਂ ਦੀ ਸਟੇਜ ਹੈ।